ਅਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਉਧ ਉਹਦੇ ਅੰਡਰ ਹੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਛੇੜੀ ਗਈ ਹੈ ਜਿਹਦੇ ਅੰਡਰ ਅੱਜ 5 ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ ਤੇ ਖੰਨਾ ਪੁਲਿਸ ਨੇ 45 ਅਲੱਗ-ਅਲੱਗ ਥਾਮਾ ਦੇ ਅੰਡਰ ਅਦੇ ਥਾਮਾ ਵਿੱਚ ਟੋਟਲ ਢਾਈ ਤੋਂ 3000 ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀਆਂ ਜਿਨ੍ਹਾਂ ਦੇ ਵਿੱਚੋਂ 60 ਦੇ ਅਰਾਊਂਡ ਅਸੀਂ ਪਿੰਡ ਕਵਰ ਕੀਤੇ ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਇਹ ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ 1 ਟੂ 1 ਗੱਲ ਕਰਨੀ ਹੈਗੀ ਲੋਕਾਂ ਦੇ ਨਾਲ ਟਾਇਅਪ ਰੱਖਣਾ ਹੈਗਾ ਲੋਕ ਹੀ ਸਾਨੂੰ ਦੱਸਣਗੇ ਕਿੱਥੇ ਡਰੱਗ ਬਿਕਦਾ ਹੈਗਾ ਇਹ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ ਤੇ ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹੂੰ ਤੇ ਮੇਰੇ ਸਾਰੇ ਕੇ ਸਾਰੇ ਡੀਐਸਪੀਸ ਤੇ ਮੇਰੇ ਸਾਰੇ ਐਸਐਸਓ ਐਸਐਚਓਜ਼ ਬਾਹਰ ਸੀਗੇ ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗ ਤੋਂ ਨਿਕਲ ਕੇ ਮੀਟਿੰਗਸ ਤੋਂ ਨਿਕਲ ਕੇ ਆਏ ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਯੁੱਧ ਸ਼ੇਬੇ ਨੂੰ ਜੋ ਛੇੜਾ ਹੈ اور ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ ਲੋਕਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ ਲੋਕੀ ਬਹੁਤ ਜ਼ਿਆਦਾ ਸੰਤੁਸ਼ਟ ਵੀ ਹੈ ਤੇ کہیں ਨਾ کہیں ਹੌਪਫੁਲ ਵੀ ਹੈ ਕਿ ਹੁਣ ਪੰਜਾਬ ਪੁਲਿਸ ਨੇ ਨਸ਼ੇ ਨੂੰ ਖਤਮ ਕਰਕੇ ਹੀ ਮੰਨਣਾ ਹੈਗਾ ਤੇ ਹੁਣ ਪੁਲੀ ਜੋ ਲੋਕੀ ਹੈ ਉਹ ਵੀ ਬੜ ਚੜ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ ਮੈਨੂੰ ਰੋਜ਼ ਦਿਨ ਮੇ ਕਈ ਕਈ ਲੋਕੀ ਮੈਸੇजेस ਕਰ ਰਹੇ ਕਿ ਮੈਡਮ ਤੁਸੀਂ ਸਾਡਾ ਆ ਵਾਲਾ ਏਰੀਆ ਵੀ ਦੇਖੋ ਇੱਥੇ ਆ ਬੰਦਾ ਕਰਦਾ ਹੈਗਾ ਅਸੀਂ ਸਾਰੇ ਕੇ ਸਾਰੇ ਡਰਗ ਪੈਡਲਰ ਦੀ ਲਿਸਟ ਬਣਾ ਲਈ ਹੈਗੀ ਤੇ ਹੁਣ ਅਸੀਂ ਰੋਜ਼ ਘਰ ਰੋਜ਼ ਕੰਟੀਨਿਊ ਸਾਡਾ ਮਤਲਬ ਇਹ ਐਫਰਟ ਰਹੇਗਾ ਆ ਜਿਹੜੀ ਅਸੀਂ ਮੁਰੀਮ ਛੇੜੀ ਹੈ ਐ ਅਸੀਂ ਇਹ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ ਤੇ ਉਹਦੇ ਨਾਲ-ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸਜੈਸ਼ਨ ਦਿੱਤੇ ਆ ਡੀ ਐਡਿਕਸ਼ਨ ਬਾਰੇ ਉਹ ਵੀ ਅਸੀਂ ਨੋਟ ਡਾਊਨ ਕੀਤੇ ਹਨ ਕੁਝ ਪਿੰਡਾਂ ਦੇ ਸਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾ ਸਬਚ ਬਣਾਉਣ ਦੀ ਲੋੜ ਹੈ ਕੁਝ ਪਿੰਡਾਂ ਦੇ ਸਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਸ ਦੀ ਲੋੜ ਹੈਗੀ ਕੁਝ ਨੇ ਦੱਸਿਆ ਕਿ ਸਾਡੇ ਇੱਥੇ ਅ ਕੁਝ ਅਸੀ ਸਕਿਲਿੰਗ ਦੀ ਲੋੜ ਹੈਗੀ ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹਦਾ ਚਾਹਦਾ ਹੈ ਕੋਈ ਪਰਸਨ ਕੋਈ ਗਰੀ ਉਦਯੋਗ ਲਾਣਾ ਚਾਹੁੰਦਾ ਹੈ ਤਾਂ ਉੱਥੇ ਸਰਕਾਰ ਕਿਵੇਂ ਸਾਡੀ ਮਦਦ ਕਰ ਸਕਦੀ ਹੈ ਤੋਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ ਅਸੀਂ ਪ੍ਰੋਪਰ ਚੈਨਲਸ ਕੀ ਥਰੂ ਸਰਕਾਰ ਤੱਕ ਉਹ ਪਹੁੰਚਾएंगे ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ ਕਿਵੇਂ ਜੋ ਨਸ਼ੇ ਦੇ ਐਡਿਕਟਸ ਹੈ ਜੀ ਜੋ ਨਸ਼ੇ ਦੇ ਆਦੀ ਹੋ ਚੁੱਕੇ ਹਨ ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੋਸਾਇਟੀ ਦਾ ਵਾਪਿਸ ਇੱਕ ਹੈਲਦੀ ਪਾਰਟ ਬਣਾਣਾ ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁੱਲ ਰਹੀ ਹੈ ਤੇ ਅ ਅੱਗੇ ਵੀ ਆਈ ਥਿੰਕ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋ ਤੇ ਉਹਦੇ ਨਾਲ-ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹੂੰ ਕਿ ਪੰਜਾਬ ਪੁਲਿਸ ਫੁਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ ਇਸ ਪੰਜਾਬ ਪੁਲਿਸ ਨੇ ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਐਕਸ਼ਨਸ ਲੈਂਦੇ ਹਨ ਡਰਗ ਪੈਡਲਰਸ ਦੇ ਅਗੇਂਸਟ ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰਗ ਫ੍ਰੀ ਸਟੇਟ ਬਣਾ ਚ ਕਾਮਯਾਬ ਹੋਵਾਂਗੇ ਮੈਮ ਜਿਹੜੇ ਡਰਗਸ ਬੇਚਦੇ ਨੇ ਸਮਗਲਿੰਗ ਕਰਦੇ ਨੇ ਜਾਂ ਕਰ ਨਸ਼ਾ ਕਰਦੇ ਨੇ ਮੋਟੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ ਤੇ ਪੁਲਿਸ ਨੇ ਇਨਫੈਕਟ ਪੂਰੀ ਸਰਕਾਰ ਨੇ ਪੂਰਾ ਕ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ ਪਹਿਲਾ ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਸੇ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੂੰ ਨਿਰਦੇਸ਼ ਦਿੱਤੇ ਉਹਨਾਂ ਨੇ ਨਿਰਦੇਸ਼ ਦਿੱਤੇ ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਕਹਾਂ ਸਾਜੀ ਮੁਹੀਮ ਹੈਗੀ ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ ਅਸੀਂ ਸਾਂਝੇ ਤੌਰ ਤੇ ਲੈ ਕੇ ਆਪਕਾ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਹੈ ਇਸ ਵਾਰੀ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ ਯੂਥ ਨੂੰ ਖਰਾਬ ਕਰਦੇ ਹੋ ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੋਗੇ ਪੰਜਾਬ ਲੋਕ ਡਰਦੇ ਆ ਵੀ ਕੋਈ ਜਿਵੇਂ ਅਸੀਂ ਦਸਤਾ ਪੁਲਿਸ ਅੱਗੇ ਉਹਨਾਂ ਨੂੰ ਤਸਕਰਾਂ ਨੂੰ ਨਾ ਦੱਸ ਦਿਓ ਨਾ ਉਦਾਂ ਮੈਂ ਕੀ ਤੁਸੀਂ ਵੈਸੇ ਦੋਣਾ ਹਾਂ ਜੀ ਜਿਵੇਂ ਮੈਂ ਤੁਹਾਨੂੰ ਥੋੜੇ ਦੇ ਪਹਿਲਾਂ ਦੱਸਿਆ ਕਿ ਮੈਨੂੰ ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇजेस ਉਦਾਂ ਹੀ ਆ ਚੁੱਕੇ ਤੋਂ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ ਉਹਨਾਂ ਨੂੰ ਵੀ ਯੂਜ਼ ਕਰਦੇ ਹਾਂ ਅਸੀਂ ਲਿਸਟਿੰਗ ਕਰ ਰਹੇ ਹਾਂ ਸਾਡੀ ਪੁਰਾਣੀ ਵੀ ਲਿਸ ਬਣੀ ਰੋਜ਼ ਅਸੀਂ ਫਰੈਸ਼ ਲਿਸ ਵੀ ਬਣਾ ਰਹੇ ਹਾਂ ਤਾਂ ਜਿਹੜੇ ਵੀ ਬੰਦੇ ਨੇ ਦੱਸਣਾ ਸਾਨੂੰ ਉਹ ਦੱਸ ਦੇ ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ ਤੀਜੀ ਚੀਜ਼ ਹੈਗੀ ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪਲਾਈਨ ਹੈਗੀ ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ 112 ਦੀ ਸਾਡੀ ਜੋ ਹੈਲਪ ਹੈ ਨੇ ਉੱਥੇ ਸਾਡੇ ਨਾਲ ਸ਼ੇਅਰ ਕਰ ਦੇ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਤੇ ਅਸੀਂ ਉਹਨਾਂ ਦਾ ਕੋਈ ਉਹਨਾਂ ਦੀ ਆਈਡੈਂਟੀ ਨੂੰ ਰਿਵੀਲ ਨਹੀਂ ਕਰਦੇ ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਆ ਅਸੀਂ ਆਈਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ ਤੇ ਲੋਕੀ ਬੜ ਚੜ ਕੇ ਸਾਨੂੰ ਦੱਸਣ ਆਪਣੇ ਆਪਣੇ ਏਰੀਆ ਨੂੰ ਸਾਫ਼ ਕਰਨ ਦਾ ਜੋ ਰਿਸਪਾਂਸਿਬਿਲਟੀ ਹੈ ਉਹ ਮੈਂ આજ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਈ ਦੱਸ ਕਿਉਂਕਿ ਰਿਸਪਾਂਸਿਬਿਲਟੀ ਉਹਨਾਂ ਦੀ ਵੀ ਹੈ ਉਹ ਸਾਨੂੰ ਦੱਸਣ ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘਟਾ ਲੋਕਾਂ ਦਾ ਜ਼ਿਆਦਾ ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਸ ਜੋ ਲੋਕੀ ਸਾਡੇ ਫੋਰਸ ਮਲਟੀਪਲਾਈਰ ਵਾਂਗੂ ਕੰਮ ਕਰਨਗੇ ਔਰ ਪੁਲਿਸ ਦੇ ਜਿੱਥੇ 500 ਨੰਬਰ ਹੈ ਉੱਥੇ ਉਹ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਜੇਕਰ ਲੋਕੀ ਸਾਡੀ ਮਦਦ ਕਰਨਗੇ ਮੈਨੂੰ ਕੋਈ ਐਸਾ ਨੰਬਰ ਜਿਹਦਾ ਮਤਲਬ ਪਬਲਿਕ ਕਾਮ ਤੁਹਾਡੇ ਨਾਲ ਅਟੈਚਮੈਂਟ ਕਰ ਸਕੇ ਜੇ ਕੋਈ ਨਸ਼ੇ ਬੰਦਾ ਕੋਈ ਜੀ ਮੇਰਾ ਮੇਰਾ ਤਾਂ ਨੰਬਰ ਸਾਰਿਆਂ ਦੇ ਕੋਲ ਹੀ ਹੈਗਾ ਜਿਹੜਾ ਬੰਦਾ ਲੈਣਾ ਚਾਹੁੰਦਾ ਹੈ ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ ਉਹ ਸਾਰ ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦਵਾਂਗੇ ਤੇ ਤੁਸੀਂ ਆਪਣੇ ਮੀਡੀਅਮ ਤੇ ਰਾਈ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ ਤੇ ਸਭ ਤੋਂ ਜ਼ਿਆਦਾ ਸੌਖਾ ਨੰਬਰ ਜਿਹੜਾ ਕੋ 112